ਅਦਰ ਕੋਲ ਇੱਕ ਬੜਾ ਦਰਦਨਾਕ ਐਕਸੀਡੈਂਟ ਹੋਇਆ ਜਦੇ ਵਿੱਚ ਸਿੰਘ ਸਰਦਾਰ ਮੁੰਡਿਆਂ ਦੀ ਮੌਤ ਹੋਈ ਹੈ ਮੌਤ ਹੀ ਬੜੀ ਦਰਦਨਾਕ ਹੈ ਦਰਅਸਲ ਇਹ ਫਤਿਹਗੜ ਚੂੜੀਆਂ ਤੇ ਅੰਮ੍ਰਿਤਸਰ ਤੋਂ ਇਕੱਠੇ ਹੋ ਕੇ ਸ੍ਰੀ ਹੇਮਕੋਟ ਸਾਹਿਬ ਦੀ ਯਾਤਰਾ ਤੇ ਜਾ ਰਹੇ ਸੀਗੇ ਔਰ ਦੋ ਗੱਡੀਆਂ ਦੇ ਵਿੱਚ ਭਰ ਕੇ ਜਾ ਰਹੇ ਸੀਗੇ ਔਰ ਰਾਸਤੇ ਦੇ ਵਿੱਚ ਐਲਪੀਯੂ ਦੇ ਕੋਲ ਯੂ ਲੈਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਕੋਲ ਗੱਡੀ ਪੈਂਚਰ ਹੁੰਦੀ ਹੈ ਤੇ ਸਿੰਘ ਸਰਦਾਰਾਂ ਨੇ ਆਪ ਦੀ ਗੱਡੀ ਨੂੰ ਪੈਂਚਰ ਲਾਇਆ ਤੇ ਜਦੋਂ ਗੱਡੀ 'ਚ ਚੜਨ ਲੱਗੇ ਤਾਂ ਪਿੱਛੋਂ ਆਉਂਦੀ ਕਾਰ ਨੇ ਇਨਾ ਦੋ ਮੁੰਡਿਆਂ ਨੂੰ ੜਾ ਦਿੱਤਾ ਬਾਅਦ ਵਿੱਚ ਪਤਾ ਲੱਗਾ ਜਿਹੜੀ ਪਿੱਛੋਂ ਕਾਰ ਆ ਰਹੀ ਸੀ ਉਹ ਅਮ੍ਰਿਤਸਰ ਤੋਂ ਆ ਰਹੀ ਸੀਗੀ ਔਰ ਅਮ੍ਰਿਤਸਰ ਦੀ ਇਸ ਕਾਰ ਦੇ ਵਿੱਚ ਸ਼ਰਾਬ ਪੀ ਕੇ ਮੁੰਡੇ ਚਲਾ ਰਹੇ ਸੀਗੇ ਔਰ ਕਾਰ ਦੇ ਵਿੱਚ ਸ਼ਰਾਬ ਦੀਆਂ ਬੋਤਲਾਂ ਸੀ ਯਾਨੀ ਕਿ ਕਿਸੇ ਦੀ ਸ਼ਰਾਬ ਕਿਸੇ ਦੇ ਉੱਤੇ ਮਹਿੰਗੀ ਪਈ ਹਾਸ ਦੇ ਵਸ ਦੇ ਘਰ ਲੁੱਟ ਗਏ ਮਾਪਿਆਂ ਦੇ ਨਜਵਾਨ ਪੁੱਤ ਜਿਹੜੇ ਕਿ ਦਰਸ਼ਨਾਂ ਦੇ ਲਈ ਦਿਦਾਰਿਆਂ ਦੇ ਲਈ ਜਾ ਰਹੇ ਸੀਗੇ ਉਹਨਾਂ ਦੀ ਦਰਦਨਾਕ ਮੌਤ ਹੋ ਗਈ ਆ ਅਮ੍ਰਿਤਸਰ ਤੇ ਫਤਿਹਗੜ ਚੂੜੀਆਂ ਤੋਂ ਇਹ ਮੁੰਡੇ ਆਏ ਸੀ ਇੱਕ ਮੁੰਡੇ ਦੀ ਉਮਰ 33 ਸਾਲ ਹੈ ਔਰ ਦੂਸਰੇ ਦੀ ਉਮਰ 28 29 ਸਾਲ ਦੱਸੀ ਜਾ ਰਹੀ ਆ ਫਿਲਹਾਲ ਇਹ ਬਹੁਤ ਦਰਦ ਪੰਜਾਬ ਦੇ ਕੋਲ ਵਾਪਰਿਆ ਪੰਜਾਬ ਦਾ ਆ ਔਰ लवली ਪ੍ਰੋਫੈਸ਼ਨਲ ਯੂਨੀਵਰਸਿਟੀ ਬਿਲਕੁਲ ਫਗਵਾੜਾ ਦੇ ਕੋਲ ਉੱਥੇ ਜਾ ਕੇ ਮੁੰਡਿਆਂ ਦੀ ਗੱਡੀ ਪੈਂਚਰ ਹੁੰਦੀ ਆ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਦੀ ਜਾ ਰਹੇ ਸੀ ਉਹ ਗੱਡੀ ਨੂੰ ਸੁਭਾਵੈ ਜਦੋਂ ਆਪਾਂ ਕਹਿ ਲਈਏ ਕਿ ਪੈਂਚਰ ਲਾਉਣ ਲੱਪੇ ਪਰ ਰਾਸਤੇ ਦੇ ਵਿੱਚ ਪਿੱਛੋਂ ਆਉਂਦੀ ਕਾਰ ਜਦੋਂ ਪੈਂਚਰ ਲਾ ਕੇ ਉਹ ਗੱਡੀ 'ਚ ਬੈਠਣ ਲੱਗੇ ਆਪਣਾ ਸਮਾਨ ਪੱਲਾ ਸਾਂਭ ਕੇ ਤਾਂ ਫਿਲਹਾਲ ਪਿੱਛੋਂ ਆਉਂਦੀ ਕਾਰ ਨੇ ਇੰਨੀ ਜ਼ਬਰਦਸਤ ਟੱਕਰ ਮਾਰੀ ਕਿ ਉਹਨਾਂ ਦੋਨਾਂ ਨੌਜਵਾਨਾਂ ਦੀ ਮੌਕੇ ਦੇ ਉੱਤੇ ਮੌਤ ਹੋ ਗਈ। ਔਰ ਇਹ ਗੱਡੀ ਚਾੜ ਦਿੱਤੀ ਪਿਛੋੜੀ ਆ ਉਹਨਾਂ ਨੇ ਬਹੁਤ दारू ਪੀਤੀ ਹੋਈ ਸੀ। ਗੱਡੀ ਦੇ ਵਿੱਚ दारू ਦੀਆਂ ਬੋਤਲਾਂ। ਫਿਲਹਾਲ ਦੱਸਿਆ ਜਾ ਰਿਹਾ ਕਿ ਹਰਮਨ ਸਿੰਘ ਤੇ ਦਮਨ ਪੁੱਤਰ ਅਵਤਾਰ ਸਿੰਘ ਇੱਕ 33 ਸਾਲਾਂ ਦਾ ਮੁੰਡਾ ਸੀਗਾ ਔਰ ਦੂਸਰਾ ਮੁੰਡਾ ਜਿਹੜਾ ਉਹ ਠਾਇ 29 ਸਾਲਾਂ ਦਾ ਦੱਸਿਆ ਜਾ ਰਿਹਾ ਔਰ ਦੂਸਰੇ ਨੌਜਵਾਨ ਦਾ ਨਾਮ ਨਰਿੰਦਰ ਸਿੰਘ ਸ਼ੌਂਕੀ ਆ ਪਾਰਟੀਆ ਪੁੱਤਰ ਹਰਪਾਲ ਸਿੰਘ ਫਤੇਗੜ ਚੂੜੀਆਂ ਦਾ ਰਹਿਣ ਵਾਲਾ ਸੀ ਤੁਸੀਂ ਦੇਖੋ ਵੀ ਅਕਸਰ ਸਾਡੇ ਘਰਾਂ ਚੋਂ ਵੀ ਨੌਜਵਾਨ ਉੱਠ ਕੇ ਦਰਸ਼ਨ ਦੇਦਾਰਿਆਂ ਦੇ ਲਈ ਆਪਣੀਆਂ ਗੱਡੀਆਂ ਤਿਆਰ ਕਰਦੇ ਨੇ ਜਾਂਦੇ ਨੇ ਔਰ ਖੁਸ਼ੀ-ਖੁਸ਼ੀ ਵਾਪਸ ਵੀ ਆਉਂਦੇ ਆ ਤੇ ਮਾਪੇ ਵੀ ਡੱਕਦੇ ਨਹੀਂ ਕਿ ਚਲੋ ਦਰਸ਼ਨ ਦੇਦਾਰਿਆਂ ਲਈ ਜਾਂਦੇ ਆ ਪਰ ਇਹ ਸ਼ਰਾਬ ਕਿਸੇ ਦੀ ਸ਼ਰਾਬ ਕਿਸੇ ਦਾ ਘਰ ਉਜਾੜ ਦਿੰਦੀ ਹੈ ਹੁਣ ਇਹ ਆਪਸ ਦੇ ਵਿੱਚੋਂ ਤੇ ਆਨੰਦ ਲੈਂਦੇ ਹੋਣੇ ਸ਼ਰਾਬ ਦਾ ਪਰ ਉਹਨਾਂ ਨੇ ਇਹ ਨਹੀਂ ਸੋਚਿਆ ਵੀ ਜਿਹੜੇ ਵਿਚਾਰੇ ਰਾਹ ਗੀਰ ਆ ਕਿਉਂਕਿ ਬਿਲਕੁਲ ਰਾਤ ਦੇ ਨਾਲ ਉਹ ਆਪਣੀ ਕਾਰ ਲਾ ਕੇ ਖੜੇ ਸੀਗੇ ਔਰ ਜਦੋਂ ਉਹ ਚੜਨ ਲੱਗੇ ਪੈਂਚਰ ਲਾ ਕੇ ਤਾਂ ਉਸ ਨਾਲ ਨੇ ਪਿੱਛੋਂ ਦੀ ਕਾਰ ਛਾੜ ਦਦੀ ਹੈ ਪਰਿਵਾਰ ਦਾ ਬਹੁਤ ਬੁਰਾ ਹਾਲ ਹੈ ਪਰਿਵਾਰ ਗੁਰਸਿੱਖ ਪਰਿਵਾਰ ਹੈ ਸਿੰਘ ਸਰਦਾਰ ਮੁੰਡੇ ਆ ਜਿਨ੍ਹਾਂ ਦੇ ਜਿਹੜਾ ਘਾਟਾ ਕਦੀ ਪੂਰਾ ਨਹੀਂ ਹੋਣਾ ਹੈਗਾ ਫਿਲਹਾਲ ਇਹ ਤਸਵੀਰ ਦੇਖ ਕੇ ਆਪਣੇ ਆਪ ਹਾਂ ਜੁ ਉੱਪਰ ਦੀ ਹੈ ਕਿ ਕਿਵੇਂ ਕੋਈ ਜਿਹੜਾ ਆ ਉਹਦੀ ਕਿਸੇ ਦੀ ਗਲਤੀ ਦੇ ਨਾਲ ਕੋਈ ਅਣਯਾਈ ਮੌਤ ਮਰ ਜਾਂਦਾ ਹੈ ਔਰ ਇਹ ਤਸਵੀਰਾਂ ਦੇਖ ਕੇ ਆਪਣਾ ਦਿਲ ਦੁਖਦਾ ਆ ਕਿ ਕਿਵੇਂ ਕੋਈ ਜਿਹੜਾ ਆ ਕਿਸੇ ਦੇ ਨਾਲ ਐਡਾ ਕਰ ਸਕਦਾ ਫਿਲਹਾਲ ਉਹ ਮੌਕੇ ਦੀ ਤਸਵੀਰ ਵੀ ਆ ਘਰ ਪਹੁੰਚੀਆਂ ਮ੍ਰਿਤਕ ਦੇ ਹਾਂ ਪਰਿਵਾਰ ਪਿੰਡ ਜਿਹੜਾ ਆ ਉਹਨਾਂ ਦਾ ਵਾਰਡ ਨੰਬਰ 7 ਦੇ ਆ ਫਤੇਗੜ ਚੂੜੀਆਂ ਦੇ ਉਹ ਦੇਖਿਆ ਨਹੀਂ ਜਾਂਦਾ ਦੇਖੋ ਕਿਵੇਂ ਪੂਰਾ ਪਿੰਡ ਇਕੱਠਾ ਹੋ ਗਿਆ ਇਸ ਦੁੱਖ ਦੀ ਘੜੀ 'ਚ